ਸੰਭੂ ਕਿਸਾਨ ਮੋਰਚੇ ਦੇ ਉੱਤੇ ਪਿੰਡ ਖਵਾਸਪੁਰ ਦੇ ਕਿਸਾਨ ਦੀ ਮੌਤ ਹੈ ਜਿਹੜੀ ਹੋ ਗਈ ਹੈ। ਸੋ ਮ੍ਰਿਤਕ ਕਿਸਾਨ ਹਰਜਿੰਦਰ ਸਿੰਘ ਦੀ ਉਮਰ 65 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਰਗਰਮ ਮੈਂਬਰ ਸੀ ਮ੍ਰਿਤਕ ਕਿਸਾਨ। ਸੋ ਵੱਡੀ ਤੇ ਅਹਿਮ ਜਾਣਕਾਰੀ ਸ਼ੰਭੂ ਮੋਰਚੇ ਤੋਂ ਆ ਰਹੀ ਹੈ, ਜਿੱਥੇ ਖਵਾਸਪੁਰ ਪਿੰਡ ਦੇ ਕਿਸਾਨ ਹਰਜਿੰਦਰ ਸਿੰਘ ਦੀ ਮੌਤ ਹੋ ਗਈ ਹੈ। ਸੋ ਮ੍ਰਿਤਕ ਕਿਸਾਨ ਸੰਘਰਸ਼ ਕਮੇਟੀ ਦੇ ਵਿੱਚ ਅਕਸਰ ਹਾਜ਼ਰੀ ਭਰਨ ਜਾਂਦਾ ਸੀ। ਮ੍ਰਿਤਕ ਕਿਸਾਨ ਹਰਜਿੰਦਰ ਸਿੰਘ ਦਾ ਸ਼ਾਮ ਨੂੰ ਅੰਤਿਮ ਸੰਸਕਾਰ ਕੀਤਾ ਜਾਊਗਾ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਸ਼ੰਭੂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਿਸਾਨ ਦੀ ਮੌਤ ਹੋਈ ਹੈ। ਹਰਜਿੰਦਰ ਸਿੰਘ 65 ਸਾਲਾ ਕਿਸਾਨ ਪਿੰਡ ਖਵਾਸਪੁਰ ਦਾ ਰਹਿਣ ਵਾਲਾ ਸੀ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਸਰਗਰਮ ਮੈਂਬਰ ਸੀ। ਸੋ ਸ਼ਾਮ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਕੀਤਾ ਜਾਊਗਾ, ਜਿੱਥੇ ਦਿੱਗਜ ਕਿਸਾਨ ਨੇਤਾ ਨੇ ਜਿਹੜੇ ਵਿਦਾਇਗੀ ਦੇਣਗੇ। ਸੋ ਸ਼ਰਧਾਂਜਲੀ ਭੇਂਟ ਕੀਤੀ ਜਾਊਗੀ, ਕਿਉਂਕਿ ਕਿਸਾਨ ਦੀ ਮੌਤ ਹੈ ਜਿਹੜੀ ਸ਼ੰਭੂ ਬਾਰਡਰ ਤੇ ਹੋਈ ਹੈ। ਹਾਲਾਂਕਿ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰੰਤੂ 65 ਸਾਲਾਂ ਦੇ ਕਰੀਬ ਹਰਜਿੰਦਰ ਸਿੰਘ, ਜੋ ਕਿ ਸ਼ੰਭੂ ਮੋਰਚੇ ਦੇ ਉੱਤੇ ਕਿਸਾਨਾਂ ਦੇ ਧਰਨੇ ਦੇ ਵਿੱਚ ਇੱਕ ਸਰਗਰਮ ਮੈਂਬਰ ਸੀ, ਉਸਦੀ ਹੁਣ ਮੌਤ ਹੋ ਚੁੱਕੀ ਹੈ।